ਇੱਧਰ ਆਇਓ, ਇੱਧਰ ਆਇਓ, ਇੱਧਰ ਆਇਓ ਭਾਈ।
ਬਲਕਾਰ ਭਾਜੀ।
ਨਾ ਵੇਖੇ ਜੀ ਯਾਰ, ਚੱਜ ਨਾਲ।
ਰਵੀ, ਸਾਈਡ ਹੋ ਜਾ।
ਵਾਹ ਬਈ ਵਾਹ ਬਈ ਵਾਹ।
ਕੋਈ ਗੱਲ ਨਹੀਂ।
ਅੱਗੇ ਆ ਵੀਰ।
ਬੋਲੇ ਸੋ ਨਿਹਾਲ।
ਇੱਧਰ ਪਾ।
ਪਾਪਾ ਜੀ ਕਿੱਥੇ? ਪਾਪਾ ਜੀ, ਤਾਂ ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਨਹੀਂ, ਨਹੀਂ।
ਰਵੀ ਨੂੰ ਵੀ ਪਾ।
ਰਵੀ ਨੂੰ ਪਾ।
ਬੋਲੇ ਸੋ ਨਿਹਾਲ। ਕਰਨੀ
ਆਇਓ ਅੱਗੇ ਆਇਓ।
ਬੋਲਿਓ ਮਾੜਾ। ਲਾਗੇ ਕਰਨਾ। ਬਾਬੇ ਲਾਗੇ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਅਸੀਂ ਮਜੀਠੇ ਹਲਕੇ 'ਚ ਆਪਣਾ ਨਾਗੀ ਪਿੰਡ ਪ੍ਰਧਾਨ ਆਪਣਾ ਬਣਾਇਆ ਬਲਕਾਰ ਸਿੰਘ ਜੀ, ਆਪਣੇ ਵੱਡੇ ਵੀਰ ਜੀ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਨੂੰ ਸਪੈਸ਼ਲ ਆਪਾਂ ਅੰਮ੍ਰਿਤਸਰ ਤੋਂ ਆਏ ਆ ਤੇ 16 ਮਾਰਚ ਨੂੰ ਸਾਡੀ ਹੜਤਾਲ ਆ ਆਪਣਾ, ਉਹਨੂੰ ਆਪਾਂ ਕਾਮਯਾਬ ਕਰਨ ਲਈ ਆਪਾਂ ਸਾਰੇ ਬੰਨੇ ਜਾ ਰਹੇ ਆ ਤੇ ਮੈਨੂੰ ਬੜੀ ਖੁਸ਼ੀ ਹੋਈ ਆ, ਬੜਾ ਭਰਵਾਂ ਹੁੰਗਾਰਾ ਮਿਲਣ ਡਿਆ ਵਾ। ਬਾਕੀ ਇੱਕ ਗੱਲ ਮੈਂ ਫੇਰ, ਪਹਿਲਾਂ ਵੀ ਮੇਰੇ ਮੈਸੇਜ ਤੇ ਜਾਂਦੇ ਰਹੇ ਆ ਕਿ ਆਪਣਾ ਜਿਹੜਾ ਰਾਹੀ ਦੇ ਪ੍ਰੋਜੈਕਟ ਦੇ ਪਹਿਲਾਂ ਕੁਝ ਲੁਕਿਆ ਛਿਪਿਆ ਸੀਗਾ, ਆ 2 ਦਿਨ ਪਹਿਲਾਂ, 3 ਦਿਨ ਪਹਿਲਾਂ ਸਾਰਾ ਸਾਹਮਣੇ ਆ ਗਿਆ ਵਾ ਕਿ ਆਪਣੇ ਲਾਡੀ ਭਾਈ ਪ੍ਰਧਾਨ ਨੇ, ਤੀਰਥ ਭਾਈ ਵਾਈਸ ਪ੍ਰਧਾਨ ਨੇ, ਸਾਡੇ ਚੌਧਰੀ ਪਾਪਾ ਜੀ ਉਹ ਮੈਂਬਰ ਨੇ, ਪਤਾ ਨਹੀਂ ਕੀ ਆ। ਮੈਂ ਇੱਕ ਇਹੋ ਹੀ ਆਪਣਾ ਬੇਨਤੀ ਕਰਨਾ ਚਾਹੁੰਦਾ ਇਹਨਾਂ ਪ੍ਰਧਾਨਾਂ ਨੂੰ, ਆਮ ਪ੍ਰਧਾਨ ਬਣੋ, ਇੱਕ ਸਰਕਾਰੀ ਪ੍ਰੋਜੈਕਟ ਦੇ ਪ੍ਰਧਾਨ ਨਾ ਬਣੋ। ਇਹਨਾਂ ਨੂੰ ਬੰਦਿਆਂ ਨੂੰ ਖਰਾਬ ਨਾ ਕਰੋ, ਇਹਨਾਂ ਦਾ ਰੁਜ਼ਗਾਰ ਬੜਾ ਮੁਸ਼ਕਲ ਚੱਲਦਾ, ਸਾਨੂੰ ਪਤਾ, ਮੈਂ ਇਸ ਲਾਈਨ 'ਚ ਆ। ਇੱਥੋਂ ਜਾਣਾ ਵਾ, ਵਾਪਸ ਆਉਣਾ ਵਾ, ਪਤਾ ਨਹੀਂ ਗੱਡੀ ਦਾ ਖਰਚਾ ਨਿਕਲਣਾ ਕਿ ਨਹੀਂ ਨਿਕਲਣਾ। ਤੇ ਲਾਡੀ ਭਾਜੀ, ਤੁਸੀਂ ਤੇ ਬੈਟਰੀ ਲੈ ਲਈ ਆ, ਉਹ ਪਤਾ ਨਹੀਂ ਤੁਸੀਂ ਕਿੱਦਾਂ ਚਲਾਉਂਦੇ, ਸਾਨੂੰ ਨਹੀਂ ਇਹ ਗੱਲ ਦਾ ਪਤਾ। ਤੇ ਮੇਰਾ ਵੀਰ, ਤੁਸੀਂ ਕਹਿੰਦੇ ਨਾ ਕਿ ਸਾਨੂੰ ਇਹ ਗੱਲ ਕਹਿੰਦੇ ਨਾ ਕਿ ਕਿਸੇ ਨੂੰ ਪਰੇਸ਼ਾਨ ਕੀਤਾ ਵਾ, ਕਿ ਕਿਸੇ ਨੇ ਰੋਕਿਆ ਵਾ, ਤੇ ਭਾਈ ਜਿੱਦਾਂ ਦੇ ਤੁਸੀਂ ਕੰਮ ਕਰਨੇ, ਰੋਕਣਾ ਤੇ ਹੈ ਹੀ ਆ ਫਿਰ ਇਹਨਾਂ ਨੂੰ। ਆ ਸਾਰੀਆਂ ਸਲਾਹਾਂ ਦੇਣ ਵਾਲੇ ਪੁਲਿਸ ਨੂੰ ਤੁਸੀਂ, ਪ੍ਰਸ਼ਾਸਨ ਨੂੰ ਤੁਸੀਂ ਹੋ, ਸਾਰਾ ਕੁਝ ਤੁਸੀਂ ਆਪ ਕਰਨ ਡੇ ਜੋ। ਤੇ ਮੇਰਾ ਵੀਰ ਬੇਨਤੀ ਆ ਕਿ ਕਿਸੇ ਵੀਰ ਨੂੰ ਖਰਾਬ ਨਾ ਕੀਤਾ ਜਾਵੇ। ਆ ਤੁਸੀਂ ਰਾਹੀ ਦੇ ਪ੍ਰੋਜੈਕਟ ਦੇ ਪ੍ਰਧਾਨ ਬਣੇ ਹੋ, ਥੋੜੀ ਸ਼ਰਮ ਕਰੋ ਮੇਰਾ ਵੀਰ, ਵਾਪਸੀ ਕਰੋ, ਘਰ ਵਾਪਸੀ ਕਰੋ, ਆਪਣੇ ਪ੍ਰਧਾਨ ਬਣੋ, ਆਪਣੇ ਤੌਰ ਤੇ ਬਣੋ। ਮੈਂ ਸਟੇਸ਼ਨ ਦਾ ਪ੍ਰਧਾਨ ਆ, ਹਨਾ। ਅੱਜ 16 ਤਰੀਕ ਨੂੰ ਮੈਂ ਜਿਹੜੇ ਵੀਰਾਂ ਨਾਲ ਸਾਰਿਆਂ ਨਾਲ ਗੱਲ ਹੋਈ ਆ, ਸ਼ਾਇਦ ਸਿਟੀ ਦਾ, ਅੰਮ੍ਰਿਤਸਰ ਸਿਟੀ ਦਾ ਪ੍ਰਧਾਨ ਬਣਾ ਮੈਂ। ਪਰ ਬੇਨਤੀ ਇਹੋ ਹੀ ਆ ਕਿ ਮੇਰਾ ਵੀਰ ਗਲਤ ਕੰਮ ਨਾ ਕਰੋ, ਇਹ 'ਚ ਕੁਝ ਨਹੀਂ ਰੱਖਿਆ। ਨਾਰਮਲ ਪ੍ਰਧਾਨ ਬਣੋ। ਹਾਂ, ਤੁਹਾਨੂੰ ਵੀ ਸ਼ੌਂਕ ਹੈ ਸਿਟੀ ਦਾ ਪ੍ਰਧਾਨ ਬਣਨਾ, ਬਣੋ, ਪਰ ਨਾਰਮਲ ਬਣੋ। ਰਾਹੀ ਪ੍ਰੋਜੈਕਟ ਨੂੰ ਇਹਨੂੰ ਜਾਣ ਦਿਓ, ਜਿੱਥੇ ਜਾਂਦਾ ਜਾਣ ਦਿਓ।
ਡੀਜ਼ਲ ਗੱਡੀ ਬੰਦ।
ਡੀਜ਼ਲ ਗੱਡੀ ਦਾ ਕੋਈ ਚੱਕਰ ਹੀ ਨਹੀਂਗਾ, ਚੱਲਣਗੀਆਂ, ਕੋਈ ਚੱਕਰ ਨਹੀਂ।
ਉਹ ਬੰਦ ਨਹੀਂ ਹੋਣੀ ਚਾਹੀਦੀ।
ਨਹੀਂ, ਉਹ
ਆਟੋ ਯੂਨੀਅਨ ਜਿੰਦਾਬਾਦ! ਆਟੋ ਯੂਨੀਅਨ ਆਟੋ ਯੂਨੀਅਨ
ਜਿੰਦਾਬਾਦ! ਜਿੰਦਾਬਾਦ!